Karamjit Anmol ਵੱਲੋਂ ਆਪਣੀ ਕੈਂਪੇਨ ਜਿਹੜੀ ਹੈਗੀ ਉਹ ਸ਼ੁਰੂ ਕਰ ਦਿੱਤੀ ਗਈ ਹੈ। ਦੂਜਾ ਰਾਊਂਡ ਇਸ ਵਕਤ ਉਹਨਾਂ ਦਾ ਸ਼ੁਰੂ ਹੋਣ ਜਾ ਰਿਹਾ। ਤਸਵੀਰਾਂ ਇਸ ਵਕਤ ਤੁਹਾਨੂੰ ਅ, ਮਚਾਕੀ ਖੁਰਦ ਪਿੰਡ ਦਾ ਦਿਖਾ ਰਿਹਾ, ਜਿੱਥੇ ਕਿ ਅ, Karamjit Anmol ਪਹੁੰਚ ਰਹੇ ਨੇ ਅਤੇ ਨਾਲ ਉਹਨਾਂ ਦੇ ਇੱਥੋਂ ਦੇ ਜੋ ਵਿਧਾਇਕ ਨੇ ਗੁਰਦਿੱਤ ਸਿੰਘ ਸੇਖੋਂ, ਉਹ ਮੌਜੂਦ ਨੇ। ਤਾਂ ਫੁੱਲਾਂ ਦੇ ਨਾਲ ਜਿਹੜਾ ਹੈਗਾ ਉਹਨਾਂ ਦਾ ਸਵਾਗਤ ਕੀਤਾ ਜਾ ਰਿਹਾ ਹੈ। ਤਾਂ ਦੂਜਾ ਗੇੜਾ ਜਿਹੜਾ ਹੈਗਾ ਉਹਨਾਂ ਦਾ ਇਸ ਵਕਤ ਫਰੀਦਕੋਟ ਏਰੀਆ ਦਾ ਇਹ ਹੈਗਾ ਹੈ। ਅਤੇ ਇਸ ਵਕਤ ਦੀ ਗੱਲ ਕੀਤੀ ਜਾਵੇ ਤਾਂ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਜ਼ੋਰਦਾਰ ਤਰੀਕੇ ਨਾਲ ਸਵਾਗਤ Karamjit Anmol ਦਾ ਇੱਥੇ ਕੀਤਾ ਜਾ ਰਿਹਾ ਹੈ। ਤਾਂ ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਹਾਰ ਪਾ ਕੇ ਜਿਹੜਾ ਉਹਨਾਂ ਦਾ ਸਵਾਗਤ ਕੀਤਾ ਗਿਆ ਤੇ ਵੱਡੀ ਗਿਣਤੀ ਵਿੱਚ ਲੋਕ ਜਿਹੜੇ ਨੇ ਉਹਨਾਂ ਨੂੰ ਮਿਲਣ ਦੇ ਲਈ, ਉਹਨਾਂ ਨੂੰ ਦੇਖਣ ਦੇ ਲਈ ਇੱਥੇ ਪਹੁੰਚੇ ਹੋਏ ਨੇ। ਤਾਂ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਇਸ ਵਕਤ ਇਹ ਉਹਨਾਂ ਦੇ ਸਵਾਗਤ ਦੀਆਂ ਤਸਵੀਰਾਂ ਨੇ, ਜਿੱਥੇ ਕਿ ਭਰਵਾਂ ਹੁੰਗਾਰਾ ਜਿਹੜਾ ਹੈਗਾ ਉਹਨਾਂ ਨੂੰ ਮਿਲਦਾ ਦਿਖਾਈ ਦੇ ਰਿਹਾ ਹੈ। ਤਾਂ ਇਹ ਤਸਵੀਰਾਂ ਇਸ ਵਕਤ ਤੁਸੀਂ ਵੇਖ ਸਕਦੇ ਹੋ, ਇਹ ਪਿੰਡ ਮਚਾਕੀ ਦੀਆਂ ਤਸਵੀਰਾਂ ਨੇ, ਜਿੱਥੇ ਕਿ ਉਹਨਾਂ ਦਾ ਜ਼ੋਰਦਾਰ ਤਰੀਕੇ ਨਾਲ ਸਵਾਗਤ ਜਿਹੜਾ ਹੈਗਾ ਉਹ ਕੀਤਾ ਜਾ ਰਿਹਾ ਹੈ। ਤਾਂ ਤਸਵੀਰਾਂ ਤੁਸੀਂ ਵੇਖ ਸਕਦੇ ਹੋ। ਅਨਮੋਲ ਜੀ, ਦੂਜਾ ਰਾਊਂਡ ਸ਼ੁਰੂ ਕਰ ਰਹੇ ਹੋ, ਕਿਸ ਤਰੀਕੇ ਦਾ ਲੱਗ ਰਿਹਾ ਹੈ?
ਬਹੁਤ ਚੰਗਾ ਲੱਗ ਰਿਹਾ ਜੀ। ਆ ਪਹਿਲਾਂ ਹੀ ਮਤਲਬ ਇੱਥੋਂ ਮਜਾਕੀ ਦੀ ਸ਼ੁਰੂ ਕੀਤਾ ਜੀ, ਚੰਗਾ ਲੱਗਿਆ। ਗੁਰਦਿੱਤ ਸਿੰਘ ਜੀ ਨਾਲ ਨੇ ਐਮਐਲਏ ਸਾਹਿਬ, ਬੜਾ ਚੰਗਾ ਰਿਸਪਾਂਸ ਹੈ ਜੀ।
ਕੀ ਲੱਗਦਾ ਹੁਣ ਅਗਲਾ ਅਸਰ ਕਿਸ ਤਰੀਕੇ ਰਹਿਣ ਵਾਲਾ?
ਹਾਂਜੀ,
ਕੀ ਲੱਗਦਾ ਅਸਰ, ਅਗਲਾ ਅਸਰ ਕਿਸ ਤਰੀਕੇ ਦਾ ਹੋਊਗਾ?
ਬਹੁਤ ਅੱਛਾ ਹੋਊਗਾ ਜੀ, ਜਿਵੇਂ ਪਹਿਲਾਂ ਹੋਇਆ ਉਦੋਂ ਵੀ ਵਧੀਆ ਮਿਲਣ ਦੇ ਉਹ ਕਰਾਂਗੇ। ਸਤਿ ਸ਼੍ਰੀ ਅਕਾਲ ਬਾਪੂ ਜੀ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ।
ਲੋਕਾਂ ਦਾ ਪੂਰਾ ਪਿਆਰ ਮਿਲ ਰਿਹਾ ਫਿਰ?
ਬਿਲਕੁਲ ਜੀ, ਪੂਰਾ ਪਿਆਰ ਹੈ ਜੀ। Thank you ਜੀ।
ਕੀ ਲੱਗਦਾ Kejriwal ਸਾਹਿਬ ਦੀ ਕਮੀ ਮਹਿਸੂਸ ਹੋਊਗੀ?
ਨਹੀਂ, ਬਿਲਕੁਲ ਜੀ, ਆ ਜਾਣਾ ਉਹਨਾਂ ਨੇ ਜਲਦੀ, ਕੋਈ ਗੱਲ ਨਹੀਂ।
ਸੇਖੋਂ ਸਾਹਿਬ, ਕਿਸ ਤਰੀਕੇ ਤਿਆਰੀ ਲੱਗ ਰਹੀ ਹੈ?
ਬਹੁਤ ਮਹਾਰਾਜ ਦੀ ਕਿਰਪਾ ਜੀ, ਅੱਜ ਸ਼ੁਰੂਆਤ ਕਰਨ ਲੱਗੇ ਆ ਚੋਣ ਪ੍ਰਚਾਰ ਦੀ। ਸਤਿ ਸ਼੍ਰੀ ਅਕਾਲ ਜੀ।
ਬਿਲਕੁਲ ਤਸਵੀਰਾਂ ਤੁਸੀਂ ਇਸ ਵਕਤ ਵੇਖ ਰਹੇ ਹੋ ਅ, ਜਿੱਥੇ ਕਿ ਸਵਾਗਤ ਜਿਹੜਾ ਹੈਗਾ ਉਹਨਾਂ ਦਾ ਕੀਤਾ ਗਿਆ ਹੈ, ਜਿੱਥੇ ਅਤੇ ਅ, ਲੋਕਾਂ ਦੇ ਵੱਲੋਂ ਫੁੱਲਾਂ ਦੀ ਵਰਖਾ ਉਹਨਾਂ ਦੇ ਉੱਤੇ ਕੀਤੀ ਜਾ ਰਹੀ ਹੈ। ਤਾਂ ਤਸਵੀਰਾਂ ਵਿੱਚ ਤੁਸੀਂ ਵੇਖੋਗੇ ਜ਼ੋਰਦਾਰ ਤਰੀਕੇ ਨਾਲ ਸਵਾਗਤ ਇਸ ਵਕਤ Karamjit Anmol ਦਾ ਕੀਤਾ ਜਾ ਰਿਹਾ। ਜੇਕਰ ਇਸ ਪਾਸੇ ਨਜ਼ਰ ਮਾਰੀਏ ਆਪਾਂ ਤਾਂ ਤੁਸੀਂ ਵੇਖੋਗੇ ਹੱਥਾਂ ਵਿੱਚ ਹਾਰ ਫੜ ਕੇ, ਫੁੱਲ ਫੜ ਕੇ ਲੋਕ ਜਿਹੜੇ ਨੇ ਉਹਨਾਂ ਦਾ ਇੰਤਜ਼ਾਰ ਕਰਦੇ ਹੋਏ ਅ, ਨਜ਼ਰ ਆ ਰਹੇ ਨੇ ਅਤੇ ਜਿਵੇਂ ਇੱਥੇ ਪਹੁੰਚਣਗੇ ਤਾਂ ਜ਼ੋਰਦਾਰ ਤਰੀਕੇ ਨਾਲ ਉਹਨਾਂ ਦਾ ਸਵਾਗਤ ਕੀਤਾ ਜਾਵੇਗਾ। ਜਿਸ ਤਰੀਕੇ ਉਹਨਾਂ ਨੇ ਕਿਹਾ ਕਿ ਅ, Kejriwal ਸਾਹਿਬ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਨੇ ਵੀ ਜਲਦੀ ਹੀ ਆ ਜਾਣਾ, ਇਸ ਤਰੀਕੇ ਦੀ ਗੱਲਾਂ ਜਿਹੜੀਆਂ ਨੇ ਉਹਨਾਂ ਨੇ ਅ, ਸਾਂਝੀਆਂ ਕੀਤੀਆਂ। ਅਤੇ ਹਾਲ ਦੀ ਘੜੀ ਇਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਲੋਕਾਂ ਦਾ ਹਜੂਮ ਜਿਹੜਾ ਹੈਗਾ ਇਸ ਵਕਤ ਉਹਨਾਂ ਦੇ ਨਾਲ ਤੁਰਦਾ ਹੋਇਆ ਤੁਹਾਨੂੰ ਨਜ਼ਰ ਆਵੇਗਾ। ਲੋਕਾਂ ਵੱਲੋਂ ਭਰਵਾਂ ਹੁੰਗਾਰਾ ਜਿਹੜਾ ਹੈਗਾ ਹੈ, ਅ, ਉਹਨਾਂ ਦੀ ਇਸ ਕੈਂਪੇਨ ਨੂੰ ਦਿੱਤਾ ਜਾ ਰਿਹਾ ਹੈ।
ਤਾਂ ਤਸਵੀਰਾਂ ਇਸ ਵਕਤ ਤੁਸੀਂ ਵੇਖ ਸਕਦੇ ਹੋ, ਇਹ ਤਸਵੀਰਾਂ ਪਿੰਡ ਮਚਾਕੀ ਦੀਆਂ ਤੁਸੀਂ ਵੇਖ ਰਹੇ ਸੀਗੇ, ਜਿੱਥੇ ਕਿ ਇਸ ਵਕਤ Karamjit Anmol ਦਾ ਸਵਾਗਤ ਜਿਹੜਾ ਹੈਗਾ ਉਹ ਕੀਤਾ ਜਾ ਰਿਹਾ ਹੈ। ਇਹਦਾ ਤੁਹਾਨੂੰ ਦੱਸ ਦਈਏ ਕਿ ਅੱਜ ਦਾ ਜਿਹੜਾ ਇਹਨਾਂ ਦਾ ਪੂਰਾ ਸ਼ੈਡਿਊਲ ਜਿਹੜਾ ਹੈਗਾ ਉਹ ਰਹਿਣ ਵਾਲਾ ਹੈ। ਤਾਂ ਸ਼ੁਰੂਆਤ ਜਿਹੜੀ ਇਹਨਾਂ ਦੀ ਹੈਗੀ ਹੈ ਮਚਾਕੀ ਖੁਰਦ ਪਿੰਡ ਤੋਂ ਹੋਈ ਹੈ, ਉਸ ਤੋਂ ਬਾਅਦ ਚੋਟੀਵਾਲਾ, ਘੁਗਿਆਣਾ, ਢਿੱਲਵਾਂ ਖੁਰਦ, ਸਾਦਕ ਸ਼ੇਰ ਸਿੰਘ ਵਾਲਾ, ਸੁੱਖਣ ਵਾਲਾ, ਚੇਤ ਸਿੰਘ ਵਾਲਾ, ਨਵਾਂ ਕਿਲਾ ਤੇ ਉਸ ਤੋਂ ਬਾਅਦ ਫਰੀਦਕੋਟ ਸ਼ਹਿਰ ਦੀ ਗੱਲ ਕੀਤੀ ਜਾਵੇ ਤਾਂ ਦਸ਼ਮੇਸ਼ ਨਗਰ, ਡੋਗਰ ਬਸਤੀ ਅਤੇ ਮਾਈ ਗੋਦਰੀ ਸਾਹਿਬ ਦਾ ਜੋ ਏਰੀਆ ਹੈ ਉਹ ਅੱਜ ਇਹ ਕਵਰ ਕਰਨਗੇ। ਇਸ ਤੋਂ ਪਹਿਲੇ ਇਹ ਜਿਹੜਾ ਹੈਗਾ ਨਾ ਪ੍ਰੋਗਰਾਮ ਪੋਸਟਪੋਨ ਹੋ ਗਿਆ ਸੀਗਾ, ਕਿਉਂਕਿ Kejriwal ਸਾਹਿਬ ਦੀ ਜੋ ਗ੍ਰਿਫਤਾਰੀ ਹੋਈ ਹੈ ਉਸ ਨੂੰ ਲੈ ਕੇ ਪੋਸਟਪੋਨ ਹੋਇਆ ਸੀਗਾ ਤੇ ਅੱਜ ਜਿਹੜੀ ਸ਼ੁਰੂਆਤ ਹੈਗੀ ਹੈ ਮੁੜ ਤੋਂ ਉਹਨਾਂ ਦੀ ਕੈਂਪੇਨ ਦੀ ਇੱਥੇ ਕੀਤੀ ਜਾ ਰਹੀ ਹੈ। ਪਿੰਡ ਮਚਾਕੀ ਖੁਰਦ, ਜ਼ਿਲ੍ਹਾ ਫਰੀਦਕੋਟ ਤੋਂ ਕੈਮਰਾ ਪਰਸਨ ਮਨਪ੍ਰੀਤ ਸਿੰਘ ਚੱਸ ਦੇ ਨਾਲ ਸੂਰਜ ਪ੍ਰਕਾਸ਼, Dainik Savera ਟੀਵੀ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।